ਮਨ ਤਨ ਜਾਪ ਏਕ ਭਗਵੰਤ। ਇੱਥੋਂ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ, ਸਿੱਖ ਮਿਸ਼ਨ ਹਰਿਆਣੇ ਦੇ ਸਹਿਯੋਗ ਦੇ ਨਾਲ, ਤਖਤ ਸ੍ਰੀ ਦਮਦਮਾ ਸਾਹਿਬ ਦੇ ਸਹਿਯੋਗ ਦੇ ਨਾਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਅੱਜ ਅੰਮ੍ਰਿਤ ਸੰਚਾਰ ਹੋਇਆ। 70 ਪ੍ਰਾਣੀ ਗੁਰੂ ਵਾਲੇ ਬਣੇ ਨੇ। ਪਿਓ ਮਿਲ ਜੇ ਕਲਗੀਧਰ ਵਰਗਾ, ਮਾਂ ਸਾਹਿਬ ਕੌਰ ਵਰਗੀ ਮਾਂ ਮਿਲ ਜੇ, ਜਿਹਨੂੰ ਅਨੰਦਪੁਰ ਵਰਗੀ ਥਾਂ ਮਿਲ ਜੇ, ਉਹਨੇ ਹੋਰ ਕੀ ਲੈਣਾ ਦੁਨੀਆ ਤੋਂ। ਗੁਰੂ ਗੋਬਿੰਦ ਸਿੰਘ ਤੇਰੇ ਦਿਲ ਵਰਗਾ ਕਿੱਥੋਂ ਕੋਈ ਹੋਰ ਲਿਆਵੇਗਾ? ਰੱਖਣ ਲਈ ਮਾਣ ਯਤੀਮਾਂ ਦਾ, ਖੁਦ ਕੌਣ ਯਤੀਮ ਕਹਾਵੇਗਾ? ਦੁਨੀਆ ਆਪਣੇ ਲਾਲਾਂ ਤੋਂ ਭਰ ਭਰ ਮੋਤੀ ਥਾਲ ਵਾਰੇ, ਗੁਰੂ ਗੋਬਿੰਦ ਸਿੰਘ ਤੇਰਾ ਧੰਨ ਜਿਗਰਾ, ਜਿਹਨੇ ਦੇਸ਼ ਦੇ ਲਾਲਾਂ ਤੋਂ ਲਾਲ ਵਾਰੇ, ਜਿਹਨੇ ਦੇਸ਼ ਦੇ ਲਾਲਾਂ ਤੋਂ ਲਾਲ ਵਾਰੇ। ਸਾਰੇ ਭੈਣ ਭਰਾ ਖੰਡੇ ਬਾਟੇ ਦਾ ਅੰਮ੍ਰਿਤ ਛਕੋ। ਅਸੀਂ ਦੇਣਾ ਨਹੀਂ ਦੇ ਸਕਦੇ ਜੀ ਗੁਰੂ ਗੋਬਿੰਦ ਸਿੰਘ ਦਾ। ਅੱਜ ਜੋ ਕੁਝ ਵੀ ਸਾਡੇ ਕੋਲ ਹੈ, ਇਹ ਗੁਰੂ ਗੋਬਿੰਦ ਸਿੰਘ ਦੀ ਬਦੌਲਤ ਹੈ। ਜੇ ਕਲਗੀਆਂ ਵਾਲਾ ਬਾਪੂ ਐਡੀ ਵੱਡੀ ਕੁਰਬਾਨੀ ਨਾ ਕਰਦਾ ਤੇ ਅੱਜ ਸਾਡਾ ਵਜੂਦ ਨਹੀਂ ਸੀ ਹੋਣਾ। ਧੰਨਵਾਦ ਸੰਗਤਾਂ ਦਾ, ਧੰਨਵਾਦ ਇੱਥੋਂ ਦੀ ਪ੍ਰਬੰਧਕ ਕਮੇਟੀ ਦਾ, ਧੰਨਵਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਧਰਮ ਪ੍ਰਚਾਰ ਕਮੇਟੀ ਦਾ, ਗੁਰੂ ਘਰ ਦੇ ਵਜ਼ੀਰ ਭਾਈ ਨਿਰਮਲ ਸਿੰਘ ਹੋਣਾਂ ਦਾ ਧੰਨਵਾਦ। ਸ਼ੁਕਰਾਨਾ ਮੇਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਮੇਰੇ ਤੋਂ ਬਾਅਦ ਬਹੁਤ ਸਤਿਕਾਰਯੋਗ ਭਾਈ ਜਗਰੂਪ ਸਿੰਘ ਜੀ, ਸੱਚਖੰਡ ਸ੍ਰੀ ਦਰਬਾਰ ਸਾਹਿਬ ਹਜ਼ੂਰੀ ਰਾਗੀ, ਉਹਨਾਂ ਨੇ ਆਪ ਜੀ ਦੇ ਨਾਲ ਗੁਰਬਾਣੀ ਕੀਰਤਨ ਰਾਹੀਂ ਨਿਹਾਲ ਕਰਨਾ ਹੈ ਆਪ ਜੀ ਨੂੰ, ਤੇ ਭਾਈ ਗੁਰਜੰਟ ਸਿੰਘ ਹੋਣਾਂ ਨੇ ਵੀ ਆਪ ਜੀ ਨੂੰ ਨਿਹਾਲ ਕਰਨਾ ਹੈ। ਜਿਨ੍ਹਾਂ ਪ੍ਰਚਾਰਕਾਂ ਨੇ ਇਹਨਾਂ ਦਿਨਾਂ ਦੇ ਵਿੱਚ ਇਸ ਇਲਾਕੇ ਵਿੱਚ ਸੇਵਾਵਾਂ ਨਿਭਾਈਆਂ, ਉਹਨਾਂ ਦਾ ਧੰਨਵਾਦ। ਮੈਂਬਰ ਸਾਹਿਬਾਨ ਬੈਠੇ ਨੇ, ਅਹਿਰਵਾਂ ਸਾਹਿਬ ਬੈਠੇ ਨੇ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਗੁਰੂ ਸਾਹਿਬ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ਣ। ਪਿਆਰ ਬਣਾ ਕੇ ਰੱਖੀਏ, ਜੇ ਕੌਮ ਦਾ ਪੰਥ ਦਾ ਪਿਆਰ ਹੈ ਤੇ ਰਹਿੰਦੀ ਦੁਨੀਆ ਤੱਕ ਕੌਮ ਦੇ ਝੰਡੇ ਝੂਲਣਗੇ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।